ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਇਸ ਵਾਰ ਭਰਾਵਾਂ ਦੀ ਡਿਮਾਂਡ ਦੇ ਉੱਤੇ ਲਿਆਂਦਾ ਦੋ ਹਜ਼ਾਰ ਚੌਦਾਂ ਮਾਡਲ ਜੀ। ਨੰਬਰ ਹੈਗਾ ਪੈਂਹਠ ਮੋਹਾਲੀ ਦਾ। ਸਾਰਾ ਓਰੀਜਨਲ ਬੁਲਟ ਹੈ ਜੀ, ਸਾਫ ਸੁਥਰਾ। ਲਾਏ ਦੇਖ ਲਓ, ਮਰਸਡੀਜ਼ ਵਾਲੇ ਲਾਏ ਲੱਗੇ ਨੇ। ਟਾਇਰ ਟੱਪਾ ਮੰਨ ਕੇ ਚਲੋ ਕੋਈ ਕੰਮ ਖਰਚਾ ਨਹੀਂ ਹੈਗਾ ਜੀ। ਬਾਈ ਤੁਹਾਨੂੰ ਚਾਰੇ ਪਾਸੇ ਘੁਮਾ ਕੇ ਦਿਖਾ ਰਿਹਾ ਹੈਗਾ, ਬਿਲਕੁਲ ਸਾਫ ਸੁਥਰਾ ਬੁਲਟ ਜੀ। ਲਓ ਜੀ, ਚੈੱਕ ਕਰਵਾ ਰਿਹਾ ਬਾਈ ਟੈਂਕੀ ਤੋਂ ਲੈ ਕੇ ਮੀਟਰ ਤੱਕ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਨਾ, ਉਹ ਮਾਈਕ ਸੀਗਾ ਦੂਸਰਾ ਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਉਹਦੇ ਵਿੱਚ ਆਵਾਜ਼ ਵੀ ਫਟੀ ਹੋਈ ਆਈ ਸੀ ਬਿਲਕੁਲ। ਬੜਾ ਇਸ ਵਾਰ ਆਪਾਂ ਚੇਂਜ ਕੀਤਾ ਜੀ। ਤੇ ਇਸ ਡੀਲ ਨੂੰ ਆਪਣਾ ਬਣਾਉਣ ਲਈ ਜਿਹੜਾ ਸਾਡਾ ਉੱਪਰ ਨੰਬਰ ਆ ਰਿਹਾ, ਉਸ ਨੰਬਰ ਤੇ ਕਾਲ ਕਰ ਸਕਦੇ ਹੋ। ਕਾਲ ਕਰਨ ਦਾ ਸਮਾਂ ਨੌਂ ਤੋਂ ਛੇ ਵਜੇ ਤੱਕ ਆ। ਤੇ ਵੀਰ ਬਣੇ ਜਿਵੇਂ ਹਰ ਵਾਰੀ ਕਹਿੰਦੇ ਆ ਨੌਂ ਵੀ ਪੰਜਾਬ ਵਾਲੇ ਵੀਰ ਫੋਨ ਕਰਿਆ ਕਰਨ, ਬਾਹਰਲੇ ਵੀਰ ਨਾ ਕਰਨ। ਤੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਲਿੰਕ ਮਿਲ ਜੂ ਤੁਹਾਨੂੰ ਸਾਡੇ ਇੰਸਟਾਗ੍ਰਾਮ ਆਈਡੀ ਦਾ, ਉੱਥੇ ਜਾ ਕੇ ਤੁਸੀਂ ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਠੀਕ ਹੈ ਜੀ। ਉੱਪਰ ਜਿਹੜਾ ਨੰਬਰ ਆ ਰਿਹਾ, ਉਸ ਨੰਬਰ ਤੇ ਕਾਲ ਕਰਨਾਗਾ ਤੁਹਾਨੂੰ ਬਾਈ ਉੱਥੇ। ਮੰਨ ਕੇ ਚੱਲੋ ਵੀ ਕਈ ਵਾਰ ਜੇ ਕਾਲ ਨਹੀਂ ਲੱਗ ਰਹੀ ਤਾਂ ਤੁਸੀਂ WhatsApp ਤੇ ਵੀ ਕਰ ਸਕਦੇ ਹੋਗੇ। ਤੇ ਇਦਾਂ ਦੇ ਹੋਰ ਬੁਲਟ ਦੀ ਜਾਣਕਾਰੀ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਆਪਾਂ ਹੋਰ ਵੀ ਬੁਲਟ ਲੈ ਕੇ ਆਵਾਂਗੇ ਪੁੱਠਿਆਂ ਤੋਂ ਸਿੱਧੇ ਗੇਅਰਾਂ ਵਾਲੇ ਤੁਹਾਡੇ ਲਈ। ਬਾਕੀ ਇੱਕ ਆਪਣਾ ਬਲੌਗ ਤੁਹਾਨੂੰ ਪਤਾ ਰਹਿੰਦਾ ਬਣਾਉਣ ਵਾਲਾ, ਜਿਹਦੇ ਵਿੱਚ ਆਪਾਂ ਤਿੰਨ ਬੁਲਟ ਅੱਡ ਅੱਡ, ਜਿਵੇਂ ਕਲਾਸਿਕ, ਇਲੈਕਟਰਾ, ਸਟੈਂਡਰਡ ਖੜਾ ਕੇ, ਕਈ ਭਰਾਵਾਂ ਨੂੰ ਡਿਫਰੈਂਸ ਨਹੀਂ ਪਤਾ ਹੁੰਦਾ, ਉਹ ਦੱਸਾਂਗੇ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ ਜੀ।